ਇਹ ਦਿਨ ਹੁਸ਼ਿਆਰਪੁਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਵਾਰਦਾਤਾਂ ਲਗਾਤਾਰ ਵਾਧੀਆਂ ਦਿਖਾਈ ਦੇ ਰਹੀਆਂ ਨੇ ਹੁਣ ਤਲਵਾੜਾ ਸ਼ਹਿਰ ਦੇ ਮਹਿਲਾ ਵਿਸ਼ੇਸ਼ ਨਗਰ ਦੇ ਵਿੱਚ ਚੋਰਾਂ ਦੇ گروਹ ਦੇ ਵੱਲੋਂ 4 ਤੋਂ 5 ਘਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਇਸ ਦੇ ਵਿੱਚ ਤਲਵਾੜਾ ਦੇ ਮਸ਼ਹੂਰ ਵਪਾਰੀ ਦਾ ਘਰ ਵੀ ਸ਼ਾਮਲ ਹੈ ਜਿੱਥੋਂ ਘਰ ਦੇ ਵਿੱਚੋਂ ਕਰੀਬ 22 ਟੋਲਾ ਸੋਨਾ ਅਤੇ 4.5 ਲੱਖ ਦੇ ਕਰੀਬ ਨਕਦੀ ਲੁੱਟ ਲਈ ਗਈ ਇਸ ਦੇ ਨਾਲ ਹੀ ਨਾਲ ਲੱਗਦੇ ਘਰਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਜਿਨ੍ਹਾਂ ਦੇ ਵਿੱਚੋਂ 2 ਮੋਟਰਸਾਈਕਲ ਚੁੱਕਲੇ ਗਏ ਨੇ ਤੇ ਚੋਰ ਇਸ ਵੇਲੇ ਫਰਾਰ ਦੱਸੇ ਜਾ ਰਹੇ ਜਾਣਕਾਰੀ ਦਿੰਦੇ ਹੋਏ ਘਰਾਂ ਦੇ ਮਾਲਕਾਂ ਨੇ ਦੱਸਿਆ ਕਿ ਰਾਤ ਦੇ ਸਮੇਂ ਘਟਨਾ ਵਾਪਰੀ ਹੈ ਚੋਰਾਂ ਦਾ ਗਿਰੋ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਇਆ ਜਿਸ ਤੋਂ ਬਾਅਦ ਉਹਨਾਂ ਵੱਲੋਂ ਖਿੜਕੀ ਤੋੜੀ ਗਈ ਅਤੇ ਕਮਰੇ ਦੇ ਵਿੱਚ ਦਾਖਲ ਹੋ ਕੇ ਮੈਟਲ ਡਿਟੈਕਟਰ ਦੇ ਨਾਲ ਚੈੱਕ ਕਰਕੇ ਸੋਨਾ ਲੁੱਟਿਆ ਗਿਆ ਨਕਦੀ ਦੀ ਵੀ ਲੁੱਟ ਕਰਕੇ ਲੈ ਕੇ ਗਏ ਨੇ ਸਾਰੇ ਕਮਰਿਆਂ ਨੂੰ ਬਾਹਰ ਤੋਂ ਬੰਦ ਕਰਕੇ ਨਾਲ ਦੇ ਘਰਾਂ ਵਿੱਚੋਂ ਮੋਟਰਸਾਈਕਲ ਚੁੱਕ ਕੇ ਚੋਰ ਫਰਾਰ ਹੋ ਗਏ ਪਰਿਵਾਰ ਵੱਲੋਂ ਸੁਰੱਖਿਆ ਪ੍ਰਬੰਧਾਂ ਤੇ ਵੀ ਸਵਾਲ ਚੁੱਕੇ ਗਏ ਨੇ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਸਾਰਾ ਸਮਾਨ ਵਾਪਸ ਕਰਾਇਆ ਜਾਵੇ ਮੇਰਾ ਨਾਮ ਹੈ ਆਪਣਾ ਮੇਰਾ ਨਾਮ ਗੋਰਵ ਹੈ ਜੀ ਗੋਰਵ ਕੀ ਕੁਝ ਵਾਰਦਾਤ ਹੋਈ ਕਹਿੰਦੇ ਬਹੁਤ ਜ਼ਿਆਦਾ ਨਗਰੀ ਤਫਾਨ ਲੈ ਸਾਡਾ ਮੇਰੇ ਬ੍ਰਦਰ ਹੈ ਜੀ ਮੇਰੇ ਬ੍ਰਦਰ ਦਾ ਘਰ ਹੈ ਤੇ ਅੱਜ ਜੀ 3 ਵਜੇ ਤੋਂ 3 ਵਜੇ 2:30 ਤੋਂ 3:00 4:00 ਵਜੇ ਦੇ ਵਿੱਚ ਵਿੱਚ ਵੇਲੇ ਤੱਕ ਇਹ ਚੋਰੀ ਹੋਈ ਆ ਸਾਡੇ ਕੋਲੋਂ 23 ਤੋਂ ਲੈ 16 ਤੇ 4.5 ਲੱਖ ਰੁਪਏ ਕੈਸ਼ ਇਹ ਲੈ ਗਏ ਆ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਆ ਤੇ ਉਹ ਸਵੇਰੇ ਆਏ ਸੀਗੇ ਉਹ ਅੱਗੇ ਆਪਣਾ ਆਸ਼ਵਾਸਨ ਦੇ ਗਏ ਆ ਤੇ ਉਹਨਾਂ ਕੋਲ ਸੋਨੇ ਦਾ ਜਿਹੜਾ ਸਕੈਨਰ ਹੁੰਦਾ ਜਿਹੜਾ ਸੋਨਾ ਸਕੈਨ ਕਰ ਲੈਂਦੇ ਆ ਉਹ ਵੀ ਉਹਨਾਂ ਦੇ ਕੋਲ ਸੀਗਾ ਜਿੱਦਾਂ ਹੀ ਬੜੇ ਆ ਉਹਨਾਂ ਨੂੰ ਉਹ ਮਸ਼ੀਨ ਨੇ ਸੋਨਾ ਸਕੈਨਰ ਕਰਤਾ ਆ ਉੱਥੋਂ ਹੀ ਚੱਕਿਆ ਉਹਨਾਂ ਨੇ ਉਹ ਲੈ ਗਏ ਤੇ ਜਿਹੜਾ ਡੁਪਲੀਕੇਸੀ ਪੀਸੀ ਕੀ ਉਹ ਐਸ ਇਟ ਇਜ਼ ਉੱਥੇ ਛੱਡ ਗਏ ਵੇ ਇੰਨੀ ਉਹਨਾਂ ਨੂੰ ਪਤਾ ਸੀਗਾ ਕਿ ਡੁਪਲੀਕੇਟ ਹੈ ਜਾਂ original ਹਾਂ ਕਿਉਂਕਿ ਉਹ ਡੁਪਲੀਕੇਸੀ ਹੈ ਜੇ ਉੱਦਾਂ ਹੀ ਵੀ ਆ ਹੋਇਆ ਤੇ ਜਿਹੜਾ ਆਪਣਾ original ਹੈ ਸਾਰਾ ਹੀ ਉਹ ਸਾਰਾ ਕੁਝ ਲੈ ਗਏ ਵੇ ਡਾਇਮੰਡ ਸੈੱਟ ਵੀ ਵਗੈਰਾ ਵੀ ਸਾਰਾ ਕੁਝ ਹੁਣ ਬਸ ਸਾਡੇ ਨਾਲ ਇਹ ਮੰਗ ਹੈ ਜੀ ਸਾਡਾ ਜਿਹੜਾ ਇੰਨਾ ਭਾਰਾ ਨੁਕਸਾਨ ਹੋ ਗਿਆ ਆ ਸਾਨੂੰ ਛੇਤੀ ਛੇਤੀ ਇਹਦਾ ਮੁਆਵਜ਼ਾ ਦਵਾਇਆ ਜਾਵੇ ਚਾਰ ਘਰਾਂ ਚ ਬਈ ਹੋਈ ਵਾਰਤਾ ਤੇ ਸਾਡੇ ਘਰ ਦਾ ਗ੍ਰਿਲ ਪਟ ਕੇ ਅੰਦਰ ਵੜਿਆ ਤੇ ਨਕਦੀ ਲੈ ਗਏ 9.5 ਦੇ ਕੋਲ ਤੇ 2 BY ਤੋਂ ਲੈ ਸੁਣਨਾ ਦੋ ਬਾਈਕਾਂ ਲੈ ਕੇ ਗਏ ਆ ਮਲੇਜੋਂ ਤੇ ਇੱਕ ਇੱਧਰ ਵੀ ਆਪਣੇ ਗਵਾਂਢੀ ਆ ਗਏ ਉਹਨਾਂ ਦੇ ਘਰ ਵੀ ਬੜੇ ਆਉਣਾ ਚਾਰ ਪੰਜ ਘਰਾਂ ਨੂੰ ਜਰਾ ਅੰਜਾਮ ਦਿੱਤਾ ਹਾਂਜੀ ਹਾਂਜੀ ਤੇ ਛੇ ਜਣੇ ਸੀ 6 ਜਣੇ ਹੀ ਬਾਈਏ ਤੇ ਕੋਈ ਸੀਸੀਟੀਵੀ ਵੀਡੀਓ ਵਗੈਰਾ ਚ ਆਈ ਹੈ ਬੰਦੇ ਸੀਸੀਟੀਵੀ ਚ ਆਈ ਹੈ ਬਈ 6 ਜਣੇ ਹੈਗੇ ਆ ਪ੍ਰੋਪਰ ਪਿੱਠੂ ਵਗੈਰਾ ਪਾਏ ਹੋਏ ਇਹਨਾਂ ਨੇ ਪ੍ਰੋਪਰ ਤਿਆਰੀ ਨਹੀਂ ਹੈ ਰੈਂਚ ਰੂਨ ਚ ਸਭ ਕੋਈ ਫੜਿਆ ਹੋਇਆ ਤਾਂ ਕਹਿੰਦੇ ਮੈਟਡ ਡੈਕਟਰ ਤੱਕ ਉਹਨਾਂ ਦੇ ਹੱਥਾਂ ਦੇ ਵਿੱਚ ਸੀ ਉਹ ਵੀ ਹੈਗਾ ਹੈ ਉਹ ਵੀ ਉਹਨਾਂ ਦੀ ਵੀਡੀਓ ਵਿੱਚ ਆਇਆ ਹੈ ਉਹ ਡਿਟੈਕਟ ਕਰਦੇ ਵੇ ਕਿੱਥੇ ਕਿੱਥੇ ਕੋਈ ਮੈਟਲ ਹੈਗਾ ਕੋਈ ਹਥਿਆਰ ਵਗੈਰਾ ਤਾਂ ਨਹੀਂ ਉਹਨਾਂ ਦੇ ਹੱਥਾਂ ਦੇ ਵਿੱਚ ਤਾਂ ਲੱਗਿਆ ਤੁਹਾਨੂੰ ਵੀਡੀਓ ਦੇ ਵਿੱਚ ਵੀਡੀਓ ਵਿੱਚ ਆਏ ਆ ਸਮਾਰਟਫੋਨ ਸੱਪਲ ਸੁਪਰ ਸਭ ਕੁਝ ਫੜਿਆ ਪਿਆ ਉਹਨਾਂ ਨੇ ਪੂਰੀ ਤਿਆਰੀ ਨਾਲ ਆਏ ਲੱਗਦਾ ਨਹੀਂ ਜੇ ਸੁਰੱਖਿਆ ਪ੍ਰਬੰਧ ਤੋਂ ਇਹ ਕਰਦੇ ਹੁੰਦੇ ਤਾਂ ਇਸ ਤਰ੍ਹਾਂ ਦੀ ਵਾਰਦਾਤ ਦਾ ਅੰਜਾਮ ਨਹੀਂ ਦੇ ਸਕਦੇ ਪਰ ਬਹੁਤ ਹਾਲਾਤ ਜਿਹੜੇ ਤਲਵਾੜੇ ਦੇ ਖਾਸ ਕਰਕੇ ਜਾਂ ਉਚਾਰਪੁਰ ਦੇ ਸੁਰੱਖਿਆ ਪ੍ਰਬੰਧ ਬਹੁਤ ਢਿੱਲੇ ਨੇ ਜਿਸ ਕਰਕੇ ਆਏ ਦਿਨ ਇਹ ਦੋਨੀਆਂ ਵਾਰਦਾਤਾਂ ਹੋ ਰਹੀਆਂ ਸਾਡੇ ਮਲੇ ਦਾ ਭਾਈ ਕਦੀ ਹੋਇਆ ਨਹੀਂ ਸੀ ਇਹ ਪਹਿਲੀ ਵਾਰ ਹੈ ਤੇ ਹੁਣ ਤਾਂ ਆਪਾਂ ਨੂੰ ਕਹ ਰਿਹਾ ਵੀ ਕਾਫੀ ਸੁਰੱਖਿਆ ਬਹੁਤ ਢੇਲ ਹੋ ਰਹੀ ਹੈ ਲੱਗਦਾ ਪੁਲਿਸ ਨੂੰ ਮੇਰੀ ਚੋਕਸੀ ਵਰਤਣੀ ਚਾਹੀਦੀ ਹੈ ਸਭ ਨੂੰ ਹਾਂਜੀ ਪੁਲਿਸ ਵਾਲੇ ਆਸ਼ਵਾਸਨ ਦੇ ਕੇ ਗਏ ਆ ਕਿ ਜਲਦੀ ਤੋਂ ਜਲਦੀ ਆਪਾਂ ਫੜਾਂਗੇ ਬੰਦਿਆਂ ਨੂੰ ਪ੍ਰੋਪਰ ਸਰਚ ਕਰ ਰਹੇ ਆਪਾਂ ਟੀਮਾਂ ਲਾਤੀਆਂ ਆਂ ਕਿ ਦੇਖੋਗੇ ਜੀ ਉਮੀਦ ਹੈ ਜਲਦ ਫੜ ਲੈਣਗੇ ਚੋਰਾਂ ਨੂੰ ਇਹ ਤਾਂ ਬੁਰੀ ਹੈ ਜੀ ਪੂਰਾ ਕਹਿ ਕੇ ਗਏ ਆ ਬਾਕੀ ਦੇਖਦੇ ਹੁਣ ਐਸਐਸਪੀ ਹੁਸ਼ਾਰਪੁਰ ਦਾ ਪੰਜਾਬ ਸਰਕਾਰ ਦੇ ਕੀ ਮੰਗ ਰਹੀ ਜੀ ਮੰਗ ਇਹ ਹੀ ਹੈ ਭਾਜੀ ਦੇਖੋ ਨੁਕਸਾਨ ਬਹੁਤ ਹੋ ਗਿਆ ਫੁਰੀ ਜਿੰਦਗੀ ਦੀ ਬੰਦੇ ਦੀ ਕਮਾਈ ਹੁੰਦੀ ਹੈ ਬੰਦਾ ਜੋੜ ਜੋੜ ਕੇ ਰੱਖਦਾ ਤੇ ਇੱਕੋ ਝਟਕੇ ਚਲਦੇ ਤਾਂ ਫਿਰ ਬੰਦੇ ਦੇ ਪੱਲੇ ਕੀ ਰਹਿ ਜਾਂਦਾ ਤੇ ਇਹੀ ਆ ਵੀ ਖੜੇ ਜਾ ਚੋਰ ਜਲਦੀ ਤੋਂ ਜਲਦੀ ਤਾਂ ਕਿ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਇਦਾਂ ਦਾ ਮੇਰਾ ਨਾਮ ਸੋਨਾ ਮੈਜੀ ਤਲਵਾੜਾ ਦੇ ਰਿਵੈਸਰ ਰਹਿਣ ਵਾਲੇ ਆ ਤੇ ਚੋਰ 6 ਜਨੇ ਸੀਗੇ ਆਏ ਜੋ ਕਿ ਸਾਨੂੰ ਰਿਕਾਰਡਿੰਗ ਚ ਅਸੀਂ ਦੇਖਿਆ ਤੇ ਅੰਦਰੋਂ ਸਾਡੇ ਕੈਸ਼ ਲੈ ਕੇ 4-4.5 ਲੱਖ ਤੇ ਬਾਕੀ 20 ਬਾਈ ਤੋਲੇ ਸੋਨਾ ਸੀਗਾ ਉਹ ਸੌਣ ਨਾਲ ਹੀ ਸਾਡਾ ਗਿਆ ਸੀ ਤੇ ਤੁਹਾਨੂੰ ਪਤਾ ਨਹੀਂ ਚੱਲਿਆ ਸੁੱਤੇ ਹੋਿਆਂ ਨੂੰ ਕਿੱਦਾਂ ਸਾਨੂੰ ਕੁਝ ਨਹੀਂ ਪਤਾ ਲੱਗਾ ਕੋਈ ਹੋਸ਼ ਨਹੀਂ ਕੋਈ ਕੁਝ ਨਹੀਂ ਸਾਨੂੰ ਅੰਦਰ ਕਮਰੇ ਵਿੱਚ ਲੋਕ ਕਰਤਾ ਬਾਹਰ ਉਹਨਾਂ ਨੇ ਤਾਂ ਕਿ ਅਸੀਂ ਬਾਹਰ ਹੀ ਨਾ ਆ ਪਾਈਏ ਇਹ ਵਾਲਾ ਮੇਨ ਗੇਟ ਐ ਵੀ ਸਾਡਾ ਲੋਕ ਕਰਤਾ ਅੰਦਰ ਰੂਮ ਵੀ ਸਾਡੇ ਲੋਕ ਕਰਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਸਵੇਰੇ ਪਤਾ ਲੱਗਿਆ ਸਵੇਰੇ ਅਸੀਂ 5 ਵਜੇ ਉੱਠੇ ਤਾਂ ਅਸੀਂ ਦਰਵਾਜ਼ਾ ਖੜਕਾਇਆ ਤੇ ਖੁੱਲੇ ਨਾ ਦਰਵਾਜ਼ਾ ਤਾਂ ਅਸੀਂ ਫਿਰ ਘਬਰਾ ਗਏ ਕਿ ਪਤਾ ਨਹੀਂ ਕਿਉਂ ਦਰਵਾਜ਼ਾ ਕਿਸ ਤਰ੍ਹਾਂ ਖੁੱਲ੍ਹੇ ਗਿਆ ਫਿਰ ਸਾਥ ਨਾਲ ਵਾਲੇ ਪੋਸਿਆਂ ਨੂੰ ਫੋਨ ਕੀਤਾ ਉਹਨਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਅਸੀਂ ਫਿਰ ਬਾਹਰ ਆ ਕੇ ਦੇਖਿਆ ਇਧਰੋਂ ਫ ਤੇ ਸੇਫਟੀ ਦੇ ਪ੍ਰਮਾਣ ਨੂੰ ਸਿੱਧੇ ਹੋ ਗਏ ਸੇਫਟੀ ਹਾਂਜੀ ਸ਼ੱਕ ਤਾਂ ਹੁੰਦਾ ਜੀ ਇੰਨਾ ਮਤਲਬ ਕਿ ਕਿੱਦਾਂ ਹੋ ਸਕਦਾ ਕਿ ਅੱਜ ਤੱਕ ਇਹ ਗੱਲ ਹੋਈ ਨਹੀਂ ਪਰ ਹੁਣ ਪਤਾ ਨਹੀਂ ਕਿੱਦਾਂ ਇਹ ਹੋ ਗਿਆ ਪਰ ਸਾਡੀ ਤਾਂ ਸਾਰੀ ਉਮਰ ਦੀ ਕਮਾਈ ਗਈ ਕੀ ਕਹੀਏ ਅਸੀਂ ਉਹਦੀ ਉਮਰ ਲੱਗ ਜਾਂਦੀ ਬੰਦੇ ਨੂੰ ਪੈਸਾ ਸਾਰੀ ਉਮਰ ਜੀ ਪਾਈ ਪਾਈ ਕਰਕੇ ਜੋੜ ਜੋੜ ਕੇ ਚੀਜ਼ਾਂ ਬੰਦੀਆਂ ਅੱਜ ਕੱਲ ਇੰਨੀ ਮਹਿੰਗਾਈ ਸਬਜ਼ੀ ਬਾਜੀ ਨਹੀਂ ਆਉਂਦੀ ਅੱਜ ਕੱਲ ਨਹੀਂ ਸਸਤੀ ਤੇ ਇਹ ਤਾਂ ਤੁਸੀਂ ਬਸ ਬਹੁਤ ਬੁਰਾ ਲੱਗਦਾ ਜੀ ਸਾਡਾ ਕੀ ਕਰੀਏ ਟੋਟਲ ਕਿੰਨੇ ਕੁ ਲੱਖ ਦਾ ਨੁਕਸਾਨ ਲੱਗਦਾ ਜਿਹੜਾ ਨੁਕਸਾਨ ਜੀ ਹੋ ਹੀ ਗਿਆ ਵੀ ਭਾਈ ਲੱਖ ਦਾ ਹੁਣ ਪੁਲਿਸ ਪ੍ਰਸ਼ਾਸਨ ਕੋਲ ਗਿਆ ਸੀ ਕੀ ਹੈ ਸੁਵਾਸਨ ਉਹਨਾਂ ਨੇ ਕੀ ਕਿਹਾ ਹਾਂ ਜੀ ਆਏ ਸੀ ਸਾਰੀ ਇਨਵੈਸਟੀਗੇਸ਼ਨ ਕਰ ਗਏ ਰਿਪੋਰਟ ਸਟੇਟਮੈਂਟ ਵਗੈਰਾ ਲੈ ਗਏ ਆ ਬਾਕੀ ਦਿੰਦੇ ਅੱਗੇ ਕਾਰਵਾਈ ਕਰਦੇ